ਕਰੇ। ਔਰ ਆਗਰ ਦੁੱਖ ਤਜੇ ਜੋ ਜਹਾਨਾ, ਸੰਸਾਰ ਵਿੱਚ ਦੁੱਖ ਆਉਣ ਤੋਂ ਪਹਿਲਾਂ ਹੀ ਉਸ ਨੂੰ ਤਿਆਗ ਦੇਵੇ, ਛੱਡ ਦੇਵੇ। ਤਿੰਨਾਂ ਪੁੱਤਰਾਂ ਦੇ ਗ੍ਰਹਿ ਵਿੱਚ ਨਿਕਸਣਾ ਔਰ ਗੁਰੂ ਸੇ ਭੇਟਣਾ। ਹੁਣ ਤਿੰਨੇ ਜਿਹੜੇ ਸਲਾਹ ਕਰ ਲਈ, ਤਿੰਨੇ ਹੁਣ ਨਿਕਲ ਚੱਲੇ ਬਾਹਰ। ਜਾਂ ਤੇ ਤਜ ਦੁੱਖ ਮੂਲ ਜੈ, ਰਾਜ ਕਰੋ ਨਿਜ ਕਾਜ। ਕਹਿੰਦੇ ਇਸ ਵਾਸਤੇ ਉਹਨਾਂ ਨੇ ਵਿਚਾਰ ਕਰ ਲਈ ਵੀ ਜਿਹੜਾ ਦੁੱਖਾਂ ਦਾ ਮੂਲ ਇਹ ਰਾਜ ਭਾਗ ਹੈ, ਇਹਨੂੰ ਆਪਣੇ ਕੰਮ ਵਾਸਤੇ ਕਾਹਦੇ ਕਰੀਏ, ਕਾਹਨੂੰ ਰਾਜ ਕਰੀਏ ਅਸੀਂ? ਹਾਂਜੀ, ਬਾਪੂ ਕਹਿੰਦਾ ਤੁਸੀਂ ਰਾਜ ਕਰੋ, ਕਾਹਦੇ ਵਾਸਤੇ ਕਰੀਏ, ਸਾਡਾ ਕੰਮ ਹੈ। ਕਰ ਵਿਚਾਰ ਇਵ ਗਏ ਤੇ ਨਿਕਸਿਓ ਭਰਾਤ ਸਮਾਜ। ਤਿੰਨੇ ਵਿਚਾਰ ਕਰਕੇ ਤੇ ਬਾਪੂ ਤਾਂ ਆਪ ਦੁੱਖ ਤੋਂ ਬਚਣਾ ਚਾਹੁੰਦਾ ਤੇ ਸਾਨੂੰ ਇਸ ਕਲੇਸ਼ ਚ ਮਰਨ ਜੰਮਣ ਸੰਸਾਰ ਫਸਾਉਣਾ ਚਾਹੁੰਦਾ। ਤੇ ਇਹਨਾਂ ਨੇ ਸਲਾਹ ਕੀਤੀ, ਤਿੰਨੇ ਹੀ ਭਰਾ ਜਿਹੜੇ ਸੀ ਨਾ ਘਰ ਚੋਂ ਨਿਕਲ ਗਏ। ਫਿਰ ਗਏ ਤਿਹੂੰ ਖੋਜਤ ਸਤਿਗੁਰ ਚਲੇ। ਫਿਰ ਤਿੰਨਾਂ ਨੇ ਕਿਹਾ ਵੀ ਸਾਨੂੰ ਪਤਾ ਤਾਂ ਕੁਛ ਹੈ ਨਹੀਂਗਾ, ਸਾਨੂੰ ਕੋਈ ਸਤਿਗੁਰੂ, ਸ੍ਰੇਸ਼ਟ ਗੁਰੂ ਮਿਲ ਜਾਏ, ਸਤਿਗੁਰੂ ਮਿਲ ਜਾਏ, ਫਿਰ ਸਾਡਾ ਜੀਵਨ ਸਫਲਾ ਹੋ ਜਾਏ। ਧਾਰ ਮੋਕਸ਼ ਕੀਏ ਕਾਮ, ਆਪਣੇ ਹਿਰਦੇ ਦੇ ਵਿੱਚ ਮੋਕਸ਼ ਦੀ ਪ੍ਰਾਪਤੀ ਦੀ ਇੱਛਾ ਕਰਕੇ ਉਹ ਸਤਿਗੁਰੂ ਨੂੰ ਲੱਭਣ ਵਾਸਤੇ ਤੁਰ ਪਏ। ਅਰਥ ਸਹਿਤ ਕੀਏ ਤਾਤ ਕੋ ਸੁਭ ਸੰਤਤ ਜੈ ਨਾਮ। ਅਰਥ ਸਹਿਤ ਕੀਏ ਤਾਤ ਕੋ, ਆਪਣੇ ਪਿਤਾ ਨੂੰ, ਸੁਭ ਸੰਤਤ ਨੂੰ ਉਹਨਾਂ ਨੇ ਭਾਈ ਛੱਡ ਛੁੱਟ ਦਿੱਤਾ। ਕਹਿੰਦੇ ਹੁਣ ਤੂੰ ਰਹੋ ਬਾਪੂ, ਫਸਿਆ ਰਹੋ, ਅਸੀਂ ਹੁਣ ਚੱਲੇ। ਸੁਰਸਰ ਤੀਰ ਅਕੰਤ, ਫਿਰ ਤੁਰਦੇ ਤੁਰਦੇ ਗੰਗਾ ਦੇ ਕਿਨਾਰੇ ਪਹੁੰਚ ਗਏ। ਹਾਂਜੀ, ਤਰੂ ਪੱਲਵ ਸਾਖਾ ਸਗਨ, ਜਿੱਥੇ ਦਰਖਤ ਬੜੇ ਸੰਘਣੇ ਦਰਖਤ ਸੀਗੇ, ਉਹਨਾਂ ਦੀਆਂ ਸ਼ਾਖਾਂ ਬੜੀਆਂ ਲੰਬੀਆਂ ਲੰਬੀਆਂ ਸ਼ਾਨਦਾਰ, ਨਵੇਂ ਸ਼ਗੂਫੇ ਪੱਤੇ ਨਿਕਲੇ ਸੀਗੇ, ਪੱਲਵ ਬਣਾ ਪੱਤੇ, ਹਾਂਜੀ, ਉਹ ਉੱਥੇ ਚਲੇ ਗਏ। ਉੱਥੇ ਕੀ ਦੇਖਿਆ ਨਾ, ਬਨ ਤਾਂ ਮੈਂ ਇੱਕ ਸੰਤ, ਉਸ ਜੰਗਲ ਦੇ ਵਿੱਚ ਉਹਨਾਂ ਤਰੂਆਂ ਦਰਖਤ, ਸੰਘਣੇ ਦਰਖਤਾਂ ਥੱਲੇ ਇੱਕ ਸੰਤ ਬੈਠਾ ਸੀ। ਤੋ ਬੈਠਿਓ ਬਟ ਬਿਟ ਪਹਿ ਤਰੈ, ਉਹ ਬੋਹੜ ਦੇ ਦਰਖਤ ਦੇ ਥੱਲੇ ਬੜੀ ਸਮਾਧੀ ਲਾ ਕੇ ਸ਼ਾਂਤ ਚਿੱਤੋਂ ਬੈਠਾ ਸੀਗਾ। ਭਦਰਾ ਮੁਦਰਾ ਧਾਰ, ਇਸ ਤਰ੍ਹਾਂ ਭਦਰਾ ਮੁਦਰਾ ਨੂੰ ਕਹਿੰਦੇ ਆ, ਯਾਨੀ ਬਿਰਤੀ ਨੂੰ ਟਿਕਾ ਕੇ ਇੱਥੇ ਇਹਨਾਂ ਵੱਡੀਆਂ ਉਂਗਲਾਂ ਰੱਖਣਾ, ਭਦਰਾ। ਉਹ ਸਮਾਧੀ ਅਵਸਥਾ 'ਚ ਬੈਠਾ ਸੀਗਾ। ਜੀਵ ਬ੍ਰਹਮ ਕੀ ਏਕਤਾ ਉਪਦੇਸ਼ ਦੇ ਗੁਣ ਟਾਰ, ਜਿਹੜਾ ਜੀਵ ਬ੍ਰਹਮ ਦੀ ਏਕਤਾ ਦਾ ਉਪਦੇਸ਼ ਦੇ ਕਰਕੇ ਸੰਸਾਰ ਦੇ ਜਿਹੜੇ ਦੁੱਖ ਸੀ ਉਹਨਾਂ ਨੂੰ ਟਾਰ ਮਨਾ ਖਤਮ ਕਰਨ ਵਾਲਾ ਸੀ। ਤੋ ਦੋਖ ਰਹਿਤ ਇਕਾਗਰ ਚਿੱਤ ਸਿੱਖ ਸੰਗ ਪਰਿਵਾਰ। ਦੋਸ਼ ਤੋਂ ਰਹਿਤ ਤੇ ਇਕਾਗਰ ਚਿੱਤ ਹੋ ਕਰਕੇ ਸ਼ਿਸ਼ ਜਿਹੜੇ ਸੀ ਸਿੱਖਾਂ ਦੇ ਆਪਣੇ ਬੱਚਿਆਂ ਨੂੰ, ਸਮੁਦਾਇ ਨੂੰ, ਵਿਦਿਆਰਥੀਆਂ ਨੂੰ, ਉਹ ਪਰਿਵਾਰ ਨੂੰ, ਸਾਰੇ ਨੂੰ ਲਖ ਦੈਸਕ ਉਪਦੇਸੀਏ ਬਹੁਧਾ ਕਰਤ ਵਿਚਾਰ। ਉਹ ਵਿਚਾਰ ਪੂਰਵਕ ਵਿਚਾਰ ਕਰਕੇ ਤਾਂ ਉਹ ਸਾਰਿਆਂ ਨੂੰ ਦੈਸਕ ਹੁੰਦਾ ਉਪਦੇਸ਼ ਕਰਨ ਵਾਲਾ, ਉਪਦੇਸ਼ ਦਿੰਦਾ ਸੀ। ਤੇ ਹੀਏ 'ਚ ਜਿਹੜੇ ਬੱਚੇ ਸੀ, ਸਿੱਖਿਆਰਥੀ ਸੀ, ਉਹ ਉਪਦੇਸ਼ ਸੁਣ ਕੇ ਮਨ ਵਿੱਚ ਧਾਰਨ ਕਰ, ਹੀਏ ਮਨਾ ਹਿਰਦੇ 'ਚ ਧਾਰਨ ਕਰ। ਮਨੋ ਸੰਭੂ ਕੈਲਾਸ ਮੈਂ ਉਪਦੇਸ਼ਤ ਸਨਕਾਦ। ਕਹਿੰਦੇ ਉਹ ਏਦਾਂ ਲੱਗਦਾ ਸੀ ਸੰਤ ਬੈਠਾ ਹੋਇਆ ਵੀ ਜਿੱਦਾਂ ਭਗਵਾਨ ਸ਼ਿਵ ਸ਼ੰਕਰ ਕੈਲਾਸ਼ ਪਰਬਤ ਤੇ ਬੈਠਾ ਆ, ਤੇ ਇਹ ਜਿਹੜੇ ਇਹਦੇ ਲਾਗੇ ਬੈਠੇ ਸੀ ਉਹ ਸਨਕ ਸਨੰਦਨ ਸਨਾਤਨ ਸਨਤ ਕੁਮਾਰ ਜੈਸੇ ਵਿਦਿਆਰਥੀ ਲੱਗਦੇ ਸੀ ਬੈਠੇ। ਹਾਂਜੀ। ਪੇਖ ਤਾਹੇ ਤਹਿ ਲਹਿ ਸਰਨ ਕਰੀ ਡੰਡਵਤ ਆਦ। ਫਿਰ ਉਹਨਾਂ ਨੇ ਐਸੇ ਮਾਹੌਲ ਨੂੰ, ਐਸੇ ਸੰਤ ਨੂੰ ਦੇਖ ਕਰਕੇ, ਐਸੇ ਵਾਤਾਵਰਨ ਨੂੰ ਦੇਖ ਕਰਕੇ ਉਹਨਾਂ ਤਿੰਨਾਂ ਨੇ ਉਹਨਾਂ ਦੀ ਸਤਿਗੁਰੂ ਦੀ ਸ਼ਰਨ 'ਚ ਗਏ ਤਾਂ ਜਾ ਕੇ ਡੰਡਵਤ ਪ੍ਰਣਾਮ ਕੀਤਾ ਉਹਨਾਂ ਨੇ। ਕੀਓ ਮਾਸ ਖਟ ਮਾਸ ਪੁਨ ਸ਼ਿਸ਼ ਰੀਤ ਅਨੁਸਾਰ, ਸ਼ਿਸ਼ ਦੀ ਰੀਤੀ ਅਨੁਸਾਰ 6 ਮਹੀਨੇ ਉਹਨਾਂ ਨੇ ਉੱਥੇ ਸੇਵਾ ਕੀਤੀ, ਉੱਥੇ ਬੈਠੇ ਭਜਨ ਕਰਦੇ ਰਹੇ। ਕਰੀ ਅਧਿਕ ਗੁਰ ਸੇਵ ਤਿਉ ਮੋਕਸ਼ ਕਾਮ ਹੀਏ ਧਾਰ। ਆਪਣੇ ਹਿਰਦੇ ਵਿੱਚ ਮੋਕਸ਼ ਦੀ ਇੱਛਾ ਨੂੰ ਰੱਖ ਕਰਕੇ ਉਹਨਾਂ ਨੇ ਆਪਣੇ ਗੁਰੂ ਦੀ ਬੜੀ ਐਨ ਪ੍ਰੇਮ ਨਾਲ ਸੇਵਾ ਕੀਤੀ। ਹੈ ਪ੍ਰਸੰਨ ਗੁਰ ਤਬੇ ਤੇ ਪੁੱਛੇ ਮ੍ਰਿਦੁਬਾਨ। ਜਦੋਂ ਉਹਨਾਂ ਦੀ ਸੇਵਾ ਤੋਂ ਗੁਰੂ ਪ੍ਰਸੰਨ ਹੋ ਗਿਆ ਤਾਂ ਉਹਨਾਂ ਨੇ ਬੜੀ ਮ੍ਰਿਦ ਮਿੱਠੀ ਭਾਸ਼ਾ ਵਿੱਚ ਪੁੱਛਿਆ ਉਹਨੇ, ਕੀ ਕਿਹਾ ਬਾਣੀ 'ਚ, ਕੇ ਕਾਰਨ ਤੁਮ ਤਾਤ ਤੇ ਹੋ, ਮੇਰੇ ਬੇਟਾ ਪੁੱਤਰ ਬੱਚਾ, ਤੁਸੀਂ ਕਿਸ ਕਾਰਨ ਕਰਕੇ ਇੱਥੇ ਆਏ ਹੋ? ਬਸੋ ਕੌਣ ਕਹੇ ਆਣ, ਇੱਥੇ ਆਣ ਕੇ ਕਿੱਥੋਂ ਆਏ ਤੁਸੀਂ, ਕਿਉਂ ਇੱਥੇ ਬਸੇ ਹੋ ਆਣ ਕੇ, ਕੀ ਕਾਰਨ ਹੈ? ਹੈਂ? ਤਤਵ ਦ੍ਰਿਸ਼ਟ ਤਬ ਲਾਖੀਏ, ਤਤਵ ਦ੍ਰਿਸ਼ਟੀ ਨੇ ਵੇਖਿਆ, ਜਿਹੜਾ ਉਹਨਾਂ ਚੋਂ ਸਾਰਿਆਂ ਚੋਂ ਪਹਿਲਾ ਸੀ, ਉਹਨੇ ਵੇਖਿਆ ਵੀ ਕੰਮ ਬਣ ਗਿਆ। ਗੁਰੂ ਜੀ ਬੜੇ ਪ੍ਰੇਮ ਨਾਲ ਪੁੱਛ ਰਹੇ ਆ। ਨਿਜ ਅੰਜਨ ਕੀ ਸੈਨ, ਉਹਨੇ ਆਪਣੇ ਜਿਹੜੇ ਬਚਨ ਸੀ ਨਾ ਦੱਸਣੇ ਸ਼ੁਰੂ ਕੀਤੇ। ਕਹੈ ਉਭੈ ਕਰ ਜੋਰ ਨਿਜ, ਉਹਨੇ ਦੋਨੋਂ ਹੱਥ ਜੋੜੇ ਤੇ ਜੋੜ ਕਰਕੇ ਬੇਨਤੀ ਕੀਤੀ, ਆਪਣਾ ਨਿਜ ਪ੍ਰਯੋਜਨ ਦੱਸਿਆ। ਅਭਿਪਰਾਇ ਕੇ ਬੈਨ, ਉੱਥੇ ਆਉਣ ਦਾ ਜਿਹੜਾ ਨਿਜ ਆਪਣਾ ਪ੍ਰਯੋਜਨ ਸੀਗਾ ਨਾ, ਉਹ ਤਤਵ ਦ੍ਰਿਸ਼ਟੀ ਨੇ ਉਹਨੂੰ ਦੱਸਿਆ। ਤਤਵ ਦ੍ਰਿਸ਼ਟੀ ਦਾ ਸੰਵਾਦ ਸ਼ੁਰੂ ਹੋ ਜਾਣਾ।